Sangrur ਦੇ ਵਿੱਚ ਇਸ ਸਮੇਂ sangrur ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਜਿਹੜਾ ਦੌਰਾ ਕੀਤਾ ਗਿਆ ਸੀਗਾ, 1600 ਕਰੋੜ ਰੁਪਏ ਦਾ ਜਿਹੜਾ ਇੱਕ ਰਾਹਤ ਪੈਕੇਜ ਪੰਜਾਬ ਨੂੰ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਜਿਹੜੇ ਵਿਧਾਇਕ ਨੇ, ਉਹਨਾਂ ਦੇ Twitter ਹੈਂਡਲਾਂ ਤੋਂ ਜਿਹੜੀਆਂ ਪੋਸਟਾਂ ਪੈਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਇਸ ਤੋਂ ਬਾਅਦ ਇੱਕ ਪੋਸਟ ਹੈ ਜਿਹੜੀ 10 ਸਤੰਬਰ ਨੂੰ ਸ਼ਾਮ ਨੂੰ 9 ਵਜੇ ਦੇ ਕਰੀਬ ਡਿਪਟੀ ਕਮਿਸ਼ਨਰ sangrur ਦੇ ਜਿਹੜਾ ਐਕਸ ਹੈਂਡਲ ਤੋਂ ਜਿਹੜੀ ਇਹ ਪੋਸਟ ਪੈਂਦੀ ਹੈਗੀ। ਤੁਹਾਨੂੰ ਇਹ ਪੋਸਟ ਵੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਐਕਸ ਹੈਂਡਲ ਤੋਂ DC sangrur ਦੇ ਨਾਮ ਤੇ ਜਿਹੜਾ ਪੇਜ ਬਣਿਆ ਹੋਇਆ ਉਸ ਤੋਂ ਇਹ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਕਿ ਹਰੀ ਕ੍ਰਾਂਤੀ ਤਹਿਤ ਦੇਸ਼ ਦੇ ਅਨਾਜ ਭੰਡਾਰ ਭਰਨ ਅਤੇ ਦੇਸ਼ ਦੀ ਰਾਖੀ ਲਈ ਸਰਹੱਦਾਂ ਉੱਤੇ ਸਭ ਤੋਂ ਵੱਧ ਜਾਨਾਂ ਵਾਰਨ ਵਾਲੇ ਪੰਜਾਬ ਦਾ ਅੱਜ ਜਦੋਂ ਹੜ੍ਹਾਂ ਦੀ ਮਾਰ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਕੇਵਲ 1600 ਕਰੋੜ ਰੁਪਏ ਦੀ ਰਾਹਤ ਰਾਸ਼ੀ ਐਲਾਨੀ ਗਈ ਹੈ, ਤਾਂ ਇਹ ਪੰਜਾਬ ਦੇ ਨਾਲ ਕੋਝਾ ਮਜ਼ਾਕ ਹੈ। ਤਾਂ ਇਸ ਦੇ ਵਿੱਚ ਜਿਹੜੇ ਨਹਿਰੀ ਵਿਭਾਗ ਦੇ ਮੰਤਰੀ ਨੇਗੇ ਵਰਿੰਦਰ ਗੋਇਲ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤਾਂ ਇਸ ਤੋਂ ਬਾਅਦ ਇਹ ਪੋਸਟ ਹੈ ਜਿਹੜੀ 9:04 ਦੇ ਉੱਪਰ ਹੈ ਜਿਹੜਾ DC Sangrur X handle ਹੈ ਉਸ ਦੇ ਉੱਪਰ ਪੋਸਟ ਕੀਤੀ ਜਾਂਦੀ ਹੈ। ਕੁਝ ਘੰਟਿਆਂ ਤੱਕ ਇਹ ਪੋਸਟ ਉੱਥੇ ਰਹਿੰਦੀ ਹੈ, ਤਾਂ ਇਸ ਤੋਂ ਬਾਅਦ ਪੋਸਟ ਡਿਲੀਟ ਕਰ ਦਿੱਤੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਇੱਕ ਜਿਹੜਾ ਇਸ ਦੇ ਉੱਪਰ ਜਿਹੜਾ DC sangrur ਦੇ ਵੱਲੋਂ ਪੋਸਟ ਕੀਤਾ ਜਾਂਦਾ ਹੈਗਾ ਕਿ ਇਹ ਗਲਤੀ ਨਾਲ ਪੋਸਟ ਪਾਈ ਗਈ ਸੀ, ਪਰ ਇਸ ਤੋਂ ਬਾਅਦ ਜਿਹੜੀ ਰਾਜਨੀਤੀ ਆ ਉਹ ਭਖਦੀ ਹੈਗੀ। ਤਾਂ ਲਗਾਤਾਰ ਕਈ ਦਿਨਾਂ ਬਾਅਦ ਹੁਣ ਜਿਹੜਾ ਪੀਐਮਓ ਤੋਂ ਇੱਕ ਨੋਟਿਸ ਹੈ ਜਿਹੜਾ ਉਹ DC sangrur ਨੂੰ ਭੇਜਿਆ ਗਿਆ ਹੈਗਾ, ਜਿਸ ਦੇ ਵਿੱਚ ਕਾਰਨ ਦੱਸੋ ਨੋਟਿਸ ਹੈ ਜਿਹੜਾ ਉਹ ਕਿਹਾ ਗਿਆ ਹੈਗਾ ਕਿ ਕਾਰਨ ਦੱਸੋ ਕਿ ਕਿਸ ਕਾਰਨ ਇਹ ਜਿਹੜੀ ਪੋਸਟ ਹੈ ਪਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਰਾਜਨੀਤਿਕ ਪੋਸਟ ਸੀ ਜਿਹੜੀ DC sangrur ਦੇ ਪੇਜ ਤੋਂ ਜਿਹੜੀ ਪਾਈ ਗਈ ਸੀ, ਲਗਾਤਾਰ ਜਿਹੜੀ ਇਹ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈਗੀ। ਹੁਣ DC sangrur ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਜਵਾਬ ਹੈਗਾ ਉਹ ਭੇਜਿਆ ਜਾਂਦਾ ਹੈ ਜਾਂ ਕਿਸੇ ਜਿਹੜਾ ਅਧਿਕਾਰੀ ਨੂੰ ਜਾਂ ਜਿਹੜਾ ਕਿਸੇ ਅਫਸਰ ਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ, ਉਹ ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ sangrur ਡਿਪਟੀ ਕਮਿਸ਼ਨਰ sangrur ਦਾ ਜਿਹੜਾ ਐਕਸ ਹੈਂਡਲ ਹੈ ਉਹ ਡੀਪੀਆਰਓ ਡਿਪਾਰਟਮੈਂਟ ਦੇ ਵੱਲੋਂ ਚਲਾਇਆ ਜਾਂਦਾ ਹੈਗਾ। ਤਾਂ ਹੁਣ ਇਹ ਕਿਸ ਵਿਭਾਗ ਦੇ ਉੱਪਰ ਕਾਰਵਾਈ ਹੁੰਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਹਦਾ ਜਵਾਬੀ ਲੈਟਰ ਹੈਗਾ ਉਹ DC sangrur ਦੇ ਵੱਲੋਂ ਭੇਜਿਆ ਜਾਂਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਨਜ਼ਰ ਆਵੇਗਾ। ਪਰ ਇਸ ਤੋਂ ਬਾਅਦ ਇੱਕ ਇਹ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਇਸ ਤਰ੍ਹਾਂ ਇੱਕ ਪ੍ਰਸ਼ਾਸਨਿਕ ਅਧਿਕਾਰੀ ਦੇ ਐਕਸ ਹੈਂਡਲ ਤੋਂ ਇਸ ਤਰ੍ਹਾਂ ਦੀ ਪੋਸਟ ਪੈਣ ਤੋਂ ਪਤਾ ਲੱਗਦਾ ਹੈਗਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਐਕਸ ਹੈਂਡਲ ਨੇ ਆਖਿਰ ਉਹ ਕੌਣ ਚਲਾ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, sangrur. Sangrur ਦੇ ਵਿੱਚ ਇਸ ਸਮੇਂ sangrur ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਜਿਹੜਾ ਦੌਰਾ ਕੀਤਾ ਗਿਆ ਸੀਗਾ, 1600 ਕਰੋੜ ਰੁਪਏ ਦਾ ਜਿਹੜਾ ਇੱਕ ਰਾਹਤ ਪੈਕੇਜ ਪੰਜਾਬ ਨੂੰ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਜਿਹੜੇ ਵਿਧਾਇਕ ਨੇ, ਉਹਨਾਂ ਦੇ Twitter ਹੈਂਡਲਾਂ ਤੋਂ ਜਿਹੜੀਆਂ ਪੋਸਟਾਂ ਪੈਣੀਆਂ ਸ਼ੁਰੂ ਹੁੰਦੀਆਂ ਨੇ। ਤਾਂ ਇਸ ਤੋਂ ਬਾਅਦ ਇੱਕ ਪੋਸਟ ਹੈ ਜਿਹੜੀ 10 ਸਤੰਬਰ ਨੂੰ ਸ਼ਾਮ ਨੂੰ 9 ਵਜੇ ਦੇ ਕਰੀਬ ਡਿਪਟੀ ਕਮਿਸ਼ਨਰ sangrur ਦੇ ਜਿਹੜਾ ਐਕਸ ਹੈਂਡਲ ਤੋਂ ਜਿਹੜੀ ਇਹ ਪੋਸਟ ਪੈਂਦੀ ਹੈਗੀ। ਤੁਹਾਨੂੰ ਇਹ ਪੋਸਟ ਵੀ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਐਕਸ ਹੈਂਡਲ ਤੋਂ DC sangrur ਦੇ ਨਾਮ ਤੇ ਜਿਹੜਾ ਪੇਜ ਬਣਿਆ ਹੋਇਆ ਉਸ ਤੋਂ ਇਹ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਕਿ ਹਰੀ ਕ੍ਰਾਂਤੀ ਤਹਿਤ ਦੇਸ਼ ਦੇ ਅਨਾਜ ਭੰਡਾਰ ਭਰਨ ਅਤੇ ਦੇਸ਼ ਦੀ ਰਾਖੀ ਲਈ ਸਰਹੱਦਾਂ ਉੱਤੇ ਸਭ ਤੋਂ ਵੱਧ ਜਾਨਾਂ ਵਾਰਨ ਵਾਲੇ ਪੰਜਾਬ ਦਾ ਅੱਜ ਜਦੋਂ ਹੜ੍ਹਾਂ ਦੀ ਮਾਰ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਕੇਵਲ 1600 ਕਰੋੜ ਰੁਪਏ ਦੀ ਰਾਹਤ ਰਾਸ਼ੀ ਐਲਾਨੀ ਗਈ ਹੈ, ਤਾਂ ਇਹ ਪੰਜਾਬ ਦੇ ਨਾਲ ਕੋਝਾ ਮਜ਼ਾਕ ਹੈ। ਤਾਂ ਇਸ ਦੇ ਵਿੱਚ ਜਿਹੜੇ ਨਹਿਰੀ ਵਿਭਾਗ ਦੇ ਮੰਤਰੀ ਨੇਗੇ ਵਰਿੰਦਰ ਗੋਇਲ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤਾਂ ਇਸ ਤੋਂ ਬਾਅਦ ਇਹ ਪੋਸਟ ਹੈ ਜਿਹੜੀ 9:04 ਦੇ ਉੱਪਰ ਹੈ ਜਿਹੜਾ DC Sangrur X handle ਆ ਉਸ ਦੇ ਉੱਪਰ ਪੋਸਟ ਕੀਤੀ ਜਾਂਦੀ ਹੈ। ਕੁਝ ਘੰਟਿਆਂ ਤੱਕ ਇਹ ਪੋਸਟ ਉੱਥੇ ਰਹਿੰਦੀ ਹੈ, ਤਾਂ ਇਸ ਤੋਂ ਬਾਅਦ ਪੋਸਟ ਡਿਲੀਟ ਕਰ ਦਿੱਤੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਇੱਕ ਜਿਹੜਾ ਇਸ ਦੇ ਉੱਪਰ ਜਿਹੜਾ DC sangrur ਦੇ ਵੱਲੋਂ ਪੋਸਟ ਕੀਤਾ ਜਾਂਦਾ ਹੈਗਾ ਕਿ ਇਹ ਗਲਤੀ ਨਾਲ ਪੋਸਟ ਪਾਈ ਗਈ ਸੀ, ਪਰ ਇਸ ਤੋਂ ਬਾਅਦ ਜਿਹੜੀ ਰਾਜਨੀਤੀ ਆ ਉਹ ਭਖਦੀ ਹੈਗੀ। ਤਾਂ ਲਗਾਤਾਰ ਕਈ ਦਿਨਾਂ ਬਾਅਦ ਹੁਣ ਜਿਹੜਾ ਪੀਐਮਓ ਤੋਂ ਇੱਕ ਨੋਟਿਸ ਹੈ ਜਿਹੜਾ ਉਹ DC sangrur ਨੂੰ ਭੇਜਿਆ ਗਿਆ ਹੈਗਾ, ਜਿਸ ਦੇ ਵਿੱਚ ਕਾਰਨ ਦੱਸੋ ਨੋਟਿਸ ਹੈ ਜਿਹੜਾ ਉਹ ਕਿਹਾ ਗਿਆ ਹੈਗਾ ਕਿ ਕਾਰਨ ਦੱਸੋ ਕਿ ਕਿਸ ਕਾਰਨ ਇਹ ਜਿਹੜੀ ਪੋਸਟ ਹੈ ਪਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਰਾਜਨੀਤਿਕ ਪੋਸਟ ਸੀ ਜਿਹੜੀ DC sangrur ਦੇ ਪੇਜ ਤੋਂ ਜਿਹੜੀ ਪਾਈ ਗਈ ਸੀ। ਲਗਾਤਾਰ ਜਿਹੜੀ ਇਹ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈਗੀ। ਹੁਣ DC sangrur ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਜਵਾਬ ਹੈਗਾ ਉਹ ਭੇਜਿਆ ਜਾਂਦਾ ਹੈ ਜਾਂ ਕਿਸੇ ਜਿਹੜਾ ਅਧਿਕਾਰੀ ਨੂੰ ਜਾਂ ਜਿਹੜਾ ਕਿਸੇ ਅਫਸਰ ਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ, ਉਹ ਹੁਣ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ sangrur ਡਿਪਟੀ ਕਮਿਸ਼ਨਰ sangrur ਦਾ ਜਿਹੜਾ ਐਕਸ ਹੈਂਡਲ ਹੈ ਉਹ ਡੀਪੀਆਰਓ ਡਿਪਾਰਟਮੈਂਟ ਦੇ ਵੱਲੋਂ ਚਲਾਇਆ ਜਾਂਦਾ ਹੈਗਾ। ਤਾਂ ਹੁਣ ਇਹ ਕਿਸ ਵਿਭਾਗ ਦੇ ਉੱਪਰ ਕਾਰਵਾਈ ਹੁੰਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਇਹਦਾ ਜਵਾਬੀ ਲੈਟਰ ਹੈਗਾ ਉਹ DC sangrur ਦੇ ਵੱਲੋਂ ਭੇਜਿਆ ਜਾਂਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਨਜ਼ਰ ਆਵੇਗਾ। ਪਰ ਇਸ ਤੋਂ ਬਾਅਦ ਇੱਕ ਇਹ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਇਸ ਤਰ੍ਹਾਂ ਇੱਕ ਪ੍ਰਸ਼ਾਸਨਿਕ ਅਧਿਕਾਰੀ ਦੇ ਐਕਸ ਹੈਂਡਲ ਤੋਂ ਇਸ ਤਰ੍ਹਾਂ ਦੀ ਪੋਸਟ ਪੈਣ ਤੋਂ ਪਤਾ ਲੱਗਦਾ ਹੈਗਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਐਕਸ ਹੈਂਡਲ ਨੇ ਆਖਿਰ ਉਹ ਕੌਣ ਚਲਾ ਰਿਹਾ ਹੈਗਾ। Punjab Tak ਤੋਂ ਕੁਲਵੀਰ ਸਿੰਘ, sangrur.